ਹੱਦ ਤੱਕ ਥੱਲੇ ਲੈ ਕੇ ਜਾ ਸਕਦੀ ਹੈ ਕਿ ਉਹ ਆਪਣੇ ਅਸੂਲਾਂ ਨੂੰ ਕਿਸ ਤਰ੍ਹਾਂ ਢਾਹ ਲਾ ਸਕਦਾ ਹੈ, ਇਸ ਖਬਰ ਦੇ ਵਿੱਚ ਤੁਸੀਂ ਬਖੂਬੀ ਦੇਖ ਸਕੋਗੇ। ਜੀ ਹਾਂ, ਬਿਲਕੁਲ, ਮੰਡੀ ਗੋਬਿੰਦਗੜ੍ਹ ਤੋਂ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਨਸ਼ੇ ਦੀ ਪੂਰਤੀ ਦੇ ਲਈ ਇੱਕ ਜਵਾਈ ਦੇ ਵੱਲੋਂ ਆਪਣੀ ਸੱਸ ਦਾ ਕਤਲ ਕਰ ਦਿੱਤਾ ਜਾਂਦਾ। ਜੀ ਹਾਂ, ਬਿਲਕੁਲ, ਦਰਅਸਲ ਆਪਣੇ ਭਰਾ ਦੇ ਨਾਲ ਰਲ ਕੇ ਇਸ ਮੁੰਡੇ ਦੇ ਵੱਲੋਂ ਆਪਣੇ ਸੱਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ ਤਾਂ ਜੋ ਉਸ ਦੇ ਕੋਲ ਪੈਸੇ ਪੂਰ ਸਕਣ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਦੋਨੋਂ ਭਰਾ ਜਿਹੜੇ ਨੇ ਨਸ਼ਾ ਕਰਦੇ ਸੀ, ਨਸ਼ਾ ਕਰਨ ਦੇ ਆਦੀ ਸਨ ਤੇ ਮ੍ਰਿਤਕਾਂ ਤੋਂ ਪੈਸੇ ਮੰਗਣ ਗਏ ਸਨ, ਜਿਸ ਤੋਂ ਬਾਅਦ ਇਸ ਦੌਰਾਨ ਇਹਨਾਂ ਦੀ ਬਹਿਸ ਹੋ ਜਾਂਦੀ ਹੈ ਤੇ ਦੋਨਾਂ ਜਿਹੜੇ ਇਹ ਦੋਨੋਂ ਮੁੰਡੇ ਨੇ ਮ੍ਰਿਤਕ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ, ਆਪਣੀ ਸੱਸ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਤੇ ਹੁਣ ਪੁਲਿਸ ਦੇ ਵੱਲੋਂ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਕਾਬੂ ਕਰ ਲਿਆ ਗਿਆ ਤੇ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਰ ਇੱਥੇ ਜ਼ਿਕਰਯੋਗ ਗੱਲ ਇਹ ਬਣਦੀ ਹੈ ਕਿ ਨਸ਼ਾ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਫੈਲਦਾ ਜਾ ਰਿਹਾ ਹੈ, ਨਸ਼ਿਆਂ ਦਾ ਵਹਿੰਦਾ ਛੇਵਾਂ ਦਰਿਆ ਪੰਜਾਬ ਬਣਦਾ ਜਾ ਰਿਹਾ, ਜਿਸ ਤਹਿਤ ਹੁਣ ਲੋਕ ਆਪਣੇ ਹੀ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਮਾਪਿਓ ਨੂੰ ਹੀ ਮੌਤ ਦੇ ਘਾਟ ਉਤਾਰਨਾ ਸ਼ੁਰੂ ਕਰ ਚੁੱਕੇ ਨੇ। ਤੇ ਇਸੇ ਦੀ ਇੱਕ ਖਬਰ ਜਿਹੜੀ ਹੈ ਮੰਡੀ ਗੋਬਿੰਦਗੜ੍ਹ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਜਵਾਈ ਦੇ ਵੱਲੋਂ ਆਪਣੀ ਹੀ ਸੱਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਕਿਉਂਕਿ ਉਸਨੇ ਉਸ ਨੂੰ ਨਸ਼ਾ ਕਰਨ ਦੇ ਲਈ ਪੈਸੇ ਨਹੀਂ ਦਿੱਤੇ। ਹਾਲਾਂਕਿ ਪੁਲਿਸ ਦੇ ਵੱਲੋਂ ਕੋਈ ਬਿਆਨ ਜਿਹੜਾ ਹਾਲੇ ਤੱਕ ਜਾਰੀ ਨਹੀਂ ਕੀਤਾ ਗਿਆ ਕਿ ਕਿਸ ਤਰ੍ਹਾਂ ਇਸਨੇ ਕਤਲ ਕੀਤਾ, ਪਰ ਜੋ ਮੁੱਢਲੀ ਜਾਂਚ ਦੇ ਵਿੱਚ ਪੁਲਿਸ ਦਾ ਜਿਹੜਾ ਬਿਆਨ ਸਾਹਮਣੇ ਆਇਆ ਉਸ ਤੋਂ ਇਹ ਪਤਾ ਲੱਗਦਾ ਹੈ ਕਿ ਇਹ ਦੋਨੋਂ ਮੁੰਡੇ, ਯਾਨੀ ਕਿ ਇਸ ਮਹਿਲਾ ਦਾ ਜਵਾਈ ਤੇ ਨਾਲ ਉਸ ਦਾ ਭਰਾ, ਇਸ ਮਹਿਲਾ ਦੇ ਕੋਲ ਆਉਂਦੇ ਨੇ, ਆਪਣੀ ਸੱਸ ਦੇ ਕੋਲ ਜਾਂਦੇ ਨੇ ਤੇ ਨਾਲ ਹੀ ਉਸ ਤੋਂ ਪੈਸੇ ਦੀ ਮੰਗ ਕਰਦੇ ਆ ਤਾਂ ਜੋ ਆਪਣੇ ਨਸ਼ੇ ਦੀ ਪੂਰਤੀ ਕਰ ਸਕਣ। ਪਰ ਜਦੋਂ ਉਹ ਮਹਿਲਾ ਮਨਾ ਕਰ ਦਿੰਦੀ ਹੈ ਤਾਂ ਉਸ ਨੂੰ ਗਲਾ ਘੋਟ ਕੇ ਮੌਤ ਦੇ ਘਾਟ ਉਤਾਰ ਦਿੰਦੇ ਨੇ ਤੇ ਆਪਣਾ ਮਤਲਬ ਕੱਢ ਕੇ ਚਲੇ ਜਾਂਦੇ ਨੇ।
ਹਾਂਜੀ ਸਰ, ਕੀ ਮਾਮਲਾ ਜੀ?
ਇਹ ਜੀ ਤੇਈ ਦਸ ਨੂੰ ਇੱਕ ਲੇਡੀਜ਼ ਹੈ ਬਿੱਟੂ ਦੇਵੀ, ਇਹਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਚੌਵੀ ਦਸ ਨੂੰ ਇੰਟੀਮੇਸ਼ਨ ਮਿਲੀ ਸੀਗੀ ਅਤੇ ਪੱਚੀ ਦਸ ਨੂੰ ਅਸੀਂ ਇਹਨਾਂ ਦੀ ਫੈਮਿਲੀ ਦੇ ਬਿਆਨ 'ਤੇ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ, ਜਿਹਨੂੰ ਪਹਿਲਾਂ ਇੱਕ ਸੌ ਚੁਹੱਤਰ ਦੀ ਕਾਰਵਾਈ ਸਿਰਫ ਪੋਸਟਮਾਰਟਮ ਦੀ ਕਾਰਵਾਈ ਕਹਿੰਦੇ ਆ, ਉਹ ਕੀਤੀ ਸੀ। ਉਦੋਂ ਕੋਈ ਐਸੀ ਫੈਮਿਲੀ ਵੱਲੋਂ ਗੱਲ ਨਹੀਂ ਲਿਖਾਈ ਗਈ ਸੀ, ਪਰ ਕੁਝ ਦਿਨ ਪਹਿਲਾਂ ਸਾਡੇ ਕੋਲ ਕੁੜੀ ਲਕਸ਼ ਜਿਹੜੀ ਇਹਦੀ ਕੁੜੀ ਹੈ, ਜਿਹੜੀ ਮ੍ਰਿਤਕ ਹੈ ਬਿੱਟੂ ਦੇਵੀ ਦੀ, ਉਹਦੀ ਬੇਟੀ ਲਕਸ਼ਮੀ ਨੇ ਆ ਕੇ ਦੱਸਿਆ ਵੀ ਉਹਨੂੰ ਡਾਊਟ ਹੈ ਵੀ ਇਹ ਜਿਹੜੀ ਮੇਰੀ ਮਾਂ ਦੀ ਡੈਥ ਹੋਈ ਹੈ, ਇਹ ਹੱਤਿਆ ਹੋਈ ਹੈ, ਜਿਸ ਨੂੰ ਅਸੀਂ ਵੈਰੀਫਾਈ ਕੀਤਾ ਅਤੇ ਅਸੀਂ ਇਹਦੇ 'ਚ ਵਿਕਾਸ ਸ਼ਰਮਾ ਅਤੇ ਵਿਸ਼ਨੂੰ ਸ਼ਰਮਾ, ਜਿਹਦੇ 'ਚ ਵਿਕਾਸ ਸ਼ਰਮਾ ਬਿੱਟੂ ਦੇਵੀ ਦਾ ਜਵਾਈ ਹੈ, ਯਾਨੀ ਕਿ ਹਮਾਰੀ ਸਾਡੀ ਜਿਹੜੀ ਕੰਪਲੇਂਟੈਂਟ ਹੈ ਲਕਸ਼ਮੀ, ਉਹਦਾ ਹਸਬੈਂਡ ਹੈ, ਇਹ ਉਹਦੇ ਵੱਲੋਂ ਕੀਤੀ ਗਈ ਹੈ।
ਹਸਬੈਂਡ।
ਅਤੇ ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਹੈ ਕਿ ਵਿਕਾਸ ਅਤੇ ਵਿਸ਼ਨੂੰ ਵਿਸ਼ਨੂੰ ਇੰਸੀਡੈਂਟ ਤੋਂ ਇੱਕ ਦਿਨ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀ ਅਤੇ ਵਿਕਾਸ ਅਤੇ ਵਿਸ਼ਨੂੰ ਇਹ ਆਪਦੀ ਸੱਸ ਕੋਲ, ਬਿੱਟੂ ਦੇਵੀ ਕੋਲ ਪੈਸੇ ਲੈਣ ਗਈ ਸੀ, ਜੋ ਘਰੇ ਇਕੱਲੀ ਸੀਗੀ। ਇਕੱਲੀ ਸੀਗੀ ਤਾਂ ਇਸ ਦੌਰਾਨ ਪੈਸੇ ਮੰਗਦੇ ਉਹਨੇ ਮਨਾ ਕਰਤਾ ਕਿਉਂਕਿ ਨਸ਼ਾ ਕਰਨ ਦੇ ਆਦੀ ਸੀਗੇ। ਉਸ ਤੋਂ ਬਾਅਦ ਇਹਨਾਂ ਦੀ ਬਹਿਸ ਹੋ ਗਈ, ਇਹਨਾਂ ਨੂੰ ਚੁੰਨੀ ਨਾਲ ਗਲ ਘੋਟਿਆ, ਸਟ੍ਰੈਂਗੂਲੇਸ਼ਨ ਕੀਤੀ ਅਤੇ ਉਸ ਤੋਂ ਬਾਅਦ ਇਹ ਉੱਥੋਂ ਫਰਾਰ ਹੋ ਗਏ ਅਤੇ ਅੱਜ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਅਤੇ ਹੁਣ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ।
ਕੋਈ ਇਹਨਾਂ ਕੋਲੋਂ ਕੋਈ ਰਿਕਵਰੀ ਵਗੈਰਾ ਹੋਈ?
ਇਹ ਜੀ ਚੁੰਨੀ ਕਰਕੇ, ਚੁੰਨੀ ਨਾਲ ਗਲਾ ਘੋਟਿਆ ਅਤੇ ਉਹ ਰਿਕਵਰੀ ਤਫਤੀਸ਼ ਚੱਲ ਰਹੀ ਹੈ, ਉਹ ਕਰਾਂਗੇ।
ਹਾਂ।
ਸਰ, ਵਜ੍ਹਾ ਕੀ ਹੋਈ ਮਰਡਰ ਕਰਨ ਦੀ?
ਵਜ੍ਹਾ ਜੀ ਜਿਹੜੇ ਦ ਵਿਕਾਸ ਅਤੇ ਵਿਸ਼ਨੂੰ ਹੈ, ਇਹ ਕ੍ਰਿਮੀਨਲ ਬੈਕਗਰਾਊਂਡ ਦੇ। ਇਸ ਵਿਸ਼ਨੂੰ ਦੇ ਪਹਿਲਾਂ ਵੀ ਚੋਰੀ ਦਾ ਮੁਕੱਦਮਾ ਦਰਜ ਹੈ ਅਤੇ ਵਿਕਾਸ ਜਿਹੜਾ ਹੈ ਇਹ ਨਸ਼ਾ ਕਰਦੇ ਆ ਦੋਨੇ ਭਰਾ, ਅਤੇ ਨਸ਼ੇ ਦੇ ਲਈ ਇਹਨਾਂ ਨੂੰ ਪੈਸੇ ਦੀ ਲੋੜ ਸੀਗੀ ਅਤੇ ਜੋ ਪੈਸਾ ਲੈਣ ਲਈ ਆਪਣੀ ਬਿੱਟੂ ਦੇਵੀ ਸੱਸ ਕੋਲ ਪਹਿਲਾਂ ਵੀ ਜਾਂਦੇ ਸੀਗੇ ਅਤੇ ਤੇਈ ਦਸ ਨੂੰ ਵੀ ਗਏ ਹੋਣੇ ਆ। ਜਦੋਂ ਉੱਥੇ ਬਿੱਟੂ ਦੇਵੀ ਨੇ ਇਹਨਾਂ ਨੂੰ ਪੈਸਾ ਦੇਣ ਤੋਂ ਮਨਾ ਕਰਤਾ ਅਤੇ ਉਸ ਦੌਰਾਨ ਇਹਨਾਂ ਦੀ ਉਹਨਾਂ ਨਾਲ ਬਹਿਸ ਹੋਈ ਅਤੇ ਇਹਨਾਂ ਨੇ ਉਹਦਾ ਉਹਨੂੰ ਧੱਕਾ ਦੇ ਕੇ ਥੱਲੇ ਸੁੱਟਤਾ ਅਤੇ ਸਟਰੈਂਗੂਲੇਟ ਕਰ ਚੁੰਨੀ ਨਾਲ ਗਲਾ ਘੋਟਤਾ। ਉਸ ਤੋਂ ਬਾਅਦ ਸਟੋਰ 'ਚ ਬੋਡੀ ਸ਼ ਰੱਖਤੀ ਅਤੇ ਉਸ ਤੋਂ ਬਾਅਦ ਚ ਉੱਥੋਂ ਚਲੇ ਗਏ।
ਸਰ, ਕਿੱਦਾਂ ਟਰੇਸ ਕਿੱਦਾਂ ਹੋਇਆ ਬੰਦਾ ਜੀ?
ਕਿਵੇਂ ਜੀ?
ਟਰੇਸ ਕਿੱਦਾਂ ਹੋਇਆ ਜੀ?
ਟਰੇਸ ਜੀ ਸਾਡੇ ਕੋਲ ਆ ਕੁੜੀ ਨੇ ਦੋ ਦੋ ਤਿੰਨ ਦਿਨ ਪਹਿਲਾਂ, ਜਿਸ ਦਿਨ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ ਸੱਤ ਬਾਰਾਂ ਨੂੰ, ਉਦੋਂ ਇਹਨੇ ਸਾਨੂੰ ਦੱਸਿਆ ਵੀ ਜਿਹੜਾ ਇਹਦਾ ਹਸਬੈਂਡ ਹੈ ਇਹਨੂੰ ਡਾਊਟ ਹੈ ਵੀ ਉਹਨੇ ਕੀਤਾ, ਜੋ ਅਸੀਂ ਫਿਰ ਇਸ ਇਹ ਸਾਡੀ ਤਫਤੀਸ਼ ਦਾ ਪਾਰਟ ਹੈ, ਇਸ ਤਰ੍ਹਾਂ ਅਸੀਂ ਇਹਨੂੰ ਟਰੇਸ ਕਰ ਲਿਆ।
ਅਤੇ ਰਿਮਾਂਡ ਵਗੈਰਾ ਮਿਲ
ਹੁਣ ਜੱਜ ਸਾਹਿਬ ਕੋਲ ਦੋ ਦਿਨ ਦਾ ਰਿਮਾਂਡ ਲਵਾਂਗੇ, ਐਪਲੀਕੇਸ਼ਨ ਲਾਈ ਹੈ।
ਰਹਿਣ ਵਾਲੇ ਕਿੱਥੇ ਦੇ ਨੇ?
ਇਹ ਰਹਿਣ ਵਾਲੇ ਬੇਸਿਕਲੀ ਵਿਸ਼ਨੂੰ ਅਤੇ ਵਿਕਾਸ ਸ਼ਰਮਾ ਦੋਨੇ ਨੇਪਾਲ ਦੇ ਨੇ, ਬਟ ਕਾਫੀ ਟਾਈਮ ਤੋਂ ਗੋਬਿੰਦਗੜ੍ਹ ਰਹਿ ਰਹੇ ਆ, ਇੱਕ ਮਤਲਬ ਵੀਹ ਪੱਚੀ।
ਤੇ ਇਹਦੇ ਸਹੁਰਿਆਂ ਦਾ ਘਰ ਕਿੱਥੇ?
ਕਿਹੜੇ ਏਰੀਏ 'ਚ ਰਹੇ ਨੇ ਜੀ? ਰੂਪਨਗਰ।
ਇਹ ਹੈਗੇ ਆ ਜੀ ਰੂਪਨਗਰ। ਕਿਹੜਾ?
ਸ਼ਾਂਤੀ ਨਗਰ ਦੇ ਨਾਲ ਹੈ ਰੂਪਨਗਰ।
ਸ਼ਾਂਤੀ ਨਗਰ, ਸ਼ਾਂਤੀ ਰੂਪਨਗਰ।
ਤਾਂ ਨਸ਼ੇ ਦੀ ਲਤ ਬੰਦੇ ਨੂੰ ਕਿਸ ਹੱਦ ਤੱਕ ਥੱਲੇ ਲੈ ਕੇ ਜਾ ਸਕਦੀ ਹੈ ਕਿ ਉਹ ਆਪਣੇ ਅਸੂਲਾਂ ਨੂੰ ਕਿਸ ਤਰ੍ਹਾਂ ਢਾਹ ਲਾ ਸਕਦਾ ਹੈ, ਇਸ ਖਬਰ ਦੇ ਵਿੱਚ ਤੁਸੀਂ ਬਖੂਬੀ ਦੇਖ ਸਕੋਗੇ। ਜੀ ਹਾਂ, ਬਿਲਕੁਲ, ਮੰਡੀ ਗੋਬਿੰਦਗੜ੍ਹ ਤੋਂ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਨਸ਼ੇ ਦੀ ਪੂਰਤੀ ਦੇ ਲਈ ਇੱਕ ਜਵਾਈ ਦੇ ਵੱਲੋਂ ਆਪਣੀ ਸੱਸ ਦਾ ਕਤਲ ਕਰ ਦਿੱਤਾ ਜਾਂਦਾ। ਜੀ ਹਾਂ, ਬਿਲਕੁਲ, ਦਰਅਸਲ ਆਪਣੇ ਭਰਾ ਦੇ ਨਾਲ ਰਲ ਕੇ ਇਸ ਮੁੰਡੇ ਦੇ ਵੱਲੋਂ ਆਪਣੇ ਸੱਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ ਤਾਂ ਜੋ ਉਸ ਦੇ ਕੋਲ ਪੈਸੇ ਪੂਰ ਸਕਣ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਦੋਨੋਂ ਭਰਾ ਜਿਹੜੇ ਨੇ ਨਸ਼ਾ ਕਰਦੇ ਸੀ, ਨਸ਼ਾ ਕਰਨ ਦੇ ਆਦੀ ਸਨ ਤੇ ਮ੍ਰਿਤਕਾਂ ਤੋਂ ਪੈਸੇ ਮੰਗਣ ਗਏ ਸਨ, ਜਿਸ ਤੋਂ ਬਾਅਦ ਇਹ ਇਸ ਦੌਰਾਨ ਇਹਨਾਂ ਦੀ ਬਹਿਸ ਹੋ ਜਾਂਦੀ ਹੈ ਤੇ ਦੋਨਾਂ ਜਿਹੜੇ ਇਹ ਦੋਨੋਂ ਮੁੰਡੇ ਨੇ ਮ੍ਰਿਤਕ ਦਾ ਗ- ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ, ਆਪਣੀ ਸੱਸ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ ਤੇ ਹੁਣ ਪੁਲਿਸ ਦੇ ਵੱਲੋਂ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ।